ਗੁਰਮੁਖ ਪਾਏ ਨਾਮ ਅਪਾਰਾ। ਗੁਰਮੁਖ ਬਣਜੇ ਸਦਾ ਵਪਾਰੀ, ਲਾਹਾ ਨਾਮ ਸਦ ਪਾਵਣਿਆ। ਆਪੇ ਵਥ ਰਾਖੈ ਆਪੇ ਦੇ, ਗੁਰਮੁਖ ਵਣਜਹਿ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਆਪੇ ਵਥ ਰਾਖੈ ਆਪੇ ਦੇ, ਗੁਰਮੁਖ ਵਣਜਹਿ ਕੇਈ ਕੇ। ਨਾਨਕ ਜਿਸ ਨਦਰ ਕਰੇ ਸੋ ਪਾਏ, ਕਰ ਕਿਰਪਾ ਮਨ ਵਸਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ, ਸਰਬ ਸਾਂਝੀਵਾਲਤਾ ਦੇ ਪੈਗੰਬਰ, ਦੀਨ ਦੁਨੀਆ ਦੇ ਰਾਖੇ, ਮਨੁੱਖਤਾ ਦੇ ਸਾਂਝੇ ਰਹਿਬਰ, ਗੁਰਤਾ ਗੱਦੀ ਤੇ ਸੁਭਾਏ ਮਾਨ, ਹਲਤ ਪਲਤ ਕੇ ਰੱਖਿਅਕ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਵਾਲੀ ਕੁਲ ਆਲਮ ਸਾਹਿਬ ਕਮਾਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਅਪਾਰ ਕਿਰਪਾ, ਬਖਸ਼ਿਸ਼, ਰਹਿਮਤ ਦਾ ਸਦਕਾ ਆਪ ਸਰਬੱਤ ਸੰਗਤ ਅੰਮ੍ਰਿਤ ਵੇਲੇ ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ ਸੋਹਾਣਾ ਵਿਖੇ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਕਰ ਰਹੇ ਹੋ। ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਨਾਲ ਆਪ ਜੀਆਂ ਨੇ ਹਜ਼ੂਰੀ ਰਾਗੀ ਸਾਹਿਬਾਨਾਂ ਤੋਂ ਅੰਮ੍ਰਿਤਮਈ ਬਾਣੀ ਦਾ ਰਸ ਭਿੰਨਾ ਕੀਰਤਨ ਸਰਵਣ ਕੀਤਾ ਹੈ। ਉਪਰੰਤ ਸਤਿਗੁਰਾਂ ਨੇ ਲੜੀਵਾਰ ਸ਼ਬਦ ਵਿਚਾਰ ਦਾ ਸਮਾਂ ਬਖਸ਼ਿਆ ਹੈ। ਆਓ ਇਸ ਮਿਲੇ ਹੋਏ ਸਮੇਂ ਨੂੰ ਗੁਰੂ ਪਿਆਰ ਦੀਆਂ ਬਾਤਾਂ ਪਾ ਕੇ ਸਫਲ ਕਰੀਏ। ਸਤਿਗੁਰੂ ਹਰ ਰੋਜ਼ ਹੀ ਤਰਸ ਦੇ ਘਰ ਵਿੱਚ ਆ ਕੇ ਸਾਡੇ ਸਾਰਿਆਂ ਦੇ ਆਤਮਿਕ ਜੀਵਨ ਭਲੇ ਲਈ ਸਾਨੂੰ ਗੁਰਮੁਖ ਗਾਡੀ ਰਾਹ ਦਿਖਾਉਂਦੇ ਨੇ, ਗੁਰਮਤਿ ਦਾ ਉਪਦੇਸ਼ ਦਿੰਦੇ ਨੇ। ਆਤਮਿਕ ਦਾ ਆਤਮਾ ਪਰਮਾਤਮਾ ਨਾਲ ਜੁੜ ਜਾਏ, ਇਹਦੇ ਲਈ ਇੱਕ ਬ੍ਰਹਮੰਡੀ ਗਿਆਨ ਬਖਸ਼ਿਸ਼ ਕਰਦੇ ਨੇ, ਬ੍ਰਹਮ ਗਿਆਨ ਬਖਸ਼ਿਸ਼ ਕਰਦੇ ਨੇ। ਭਾਗਾਂ ਵਾਲੇ ਨੇ ਉਹ ਜੀਵ ਜਿਹੜੇ ਇਹਨਾਂ ਪਾਵਨ ਬਚਨਾਂ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ ਨੇ, ਜੀਵਨ 'ਚ ਕਮਾ ਲੈਂਦੇ ਨੇ, ਉਹ ਪਰਮਾਤਮਾ ਦੇ ਨੇੜੇ ਹੋ ਜਾਂਦੇ ਨੇ।
ਗੁਰੂ ਚਰਨਾਂ ਵਿੱਚ ਬੈਠਣ ਦਾ ਤਾਂ ਹੀ ਅਸੀਂ ਪੂਰਾ ਪੂਰਾ ਲਾਭ ਉਠਾ ਸਕਦੇ ਹਾਂ। ਇੱਕ ਇੱਕ ਬਚਨ ਸਤਿਗੁਰਾਂ ਦਾ ਇਹਨੂੰ ਆਪਣੇ ਵਾਸਤੇ ਮੰਨ ਕੇ ਕਿ ਸਤਿਗੁਰੂ ਜੋ ਕਹਿ ਰਹੇ ਆ ਬਸ ਮੈਨੂੰ ਹੀ ਕਹਿ ਰਹੇ ਆ, ਮੈਨੂੰ ਹੀ ਉਪਦੇਸ਼ ਦੇ ਰਹੇ ਆ, ਇਹਨੂੰ ਆਪਣੇ ਮਨ ਵਿੱਚ ਵਸਾ ਕੇ ਲੈ ਕੇ ਜਾਇਆ ਕਰੀਏ ਤੇ ਆਪਣੇ ਜੀਵਨ 'ਚ ਕਮਾਇਆ ਕਰੀਏ। ਇਹਨਾਂ ਬਚਨਾਂ ਨੇ, ਗੁਰੂ ਸ਼ਬਦ ਗੁਰੂ ਉਪਦੇਸ਼ ਨੇ ਹੀ ਸਾਡਾ ਭਲਾ ਕਰਨਾ ਹੈ। ਅੱਜ ਦੇ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ 'ਚ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ। ਸਤਿਗੁਰੂ ਕਹਿੰਦੇ, ਹਉ ਵਾਰੀ ਜੀਉ ਵਾਰੀ, ਜਗ ਜੀਵਨ ਮਨ ਵਸਾਵਣਿਆ। ਜਗ ਜੀਵਨ ਦਾ ਅਰਥ ਹੁੰਦਾ ਹੈ ਜਗਤ ਦਾ ਜੀਵਨ ਪਰਮਾਤਮਾ, ਜਗਤ ਨੂੰ ਜੀਵਨ ਦੇਣ ਵਾਲਾ ਜਿਹੜਾ ਹੈ ਪਰਮਾਤਮਾ। ਮਨ ਨੰਨੇ ਨੂੰ ਸਿਹਾਰੀ ਹੈ, ਮਨ ਵਿੱਚ ਗੁਰੂ ਅਮਰਦਾਸ ਪਾਤਸ਼ਾਹ, ਅਸੀਂ ਹਰ ਰੋਜ਼ ਇਹ ਬਚਨ ਆਉਂਦੇ ਨੇ, ਹਰ ਇੱਕ ਉਸ ਗੁਰਸਿੱਖ ਤੋਂ ਸਤਿਗੁਰੂ ਕੁਰਬਾਨ ਜਾ ਰਹੇ ਆ ਜਿਹਦੇ ਜੀਵਨ ਵਿੱਚ ਸਹਿਜ ਅਵਸਥਾ ਆ ਗਈ, ਜਿਹਦੇ ਜੀਵਨ ਵਿੱਚ ਆਨੰਦ ਆ ਗਿਆ, ਜਿਹੜਾ ਨਾਮ ਨਾਲ ਜੁੜ ਗਿਆ, ਜਿਹਨੇ ਸ਼ਬਦ ਨਾਲ ਸਾਂਝ ਪਾ ਲਈ, ਜਿਹਦੇ ਨਾਮ ਮਨ ਵਿੱਚ ਵਸ ਗਿਆ, ਜਿਹਦੇ ਜੀਵਨ 'ਚ ਸੱਚ ਆ ਗਿਆ, ਜਿਹਨੇ ਆਪਣਾ ਰਿਸ਼ਤਾ ਸੱਚ ਨਾਲ ਜੋੜ ਲਿਆ, ਉਹ ਸਾਰਿਆਂ ਤੋਂ ਕੁਰਬਾਨ ਜਾ ਰਹੇ ਆ। ਕਿੰਨੀਆਂ ਵਡਿਆਈਆਂ ਨਿਮਾਣਿਆਂ ਦੇ ਮਾਣ, ਵਾਕਈ ਧੰਨ ਗੁਰੂ ਅਮਰਦਾਸ ਪਾਤਸ਼ਾਹ ਨਿਮਾਣਿਆਂ ਦੇ ਮਾਣ ਨੇ, ਕਿੰਨਾ ਮਾਣ ਦੇ ਰਹੇ ਨੇ। ਦੇਖੋ, ਵਾਰਨਾ ਕਰਨਾ, ਕੁਰਬਾਨ ਜਾਣਾ, ਇਹ ਆਪਾਂ ਸਾਰਿਆਂ ਨੂੰ ਪਤਾ ਵੀ ਵਾਰਨਾ ਅਸੀਂ ਕਿਵੇਂ ਕਰਦੇ ਹਾਂ। ਵਿਆਹਾਂ ਸ਼ਾਦੀਆਂ ਦੇ ਵਿੱਚ ਅਸੀਂ ਦੇਖਿਆ ਨਾ, ਨੋਟ ਵਾਰ ਕੇ ਸਿੱਟੇ ਜਾਂਦੇ ਆ। ਇਹ ਵਾਰਨਾ ਤਾਂ ਸਾਨੂੰ ਪਤਾ ਹੈ। ਕੋਈ ਆਪਣਾ ਆਪ ਹੀ ਵਾਰ ਕੇ ਉਹਦੇ ਉੱਪਰ ਦੀ ਕੁਰਬਾਨ ਕਰਦੇ ਸਿੱਟਦੇ, ਇਹ ਬਹੁਤ ਵੱਡੀ ਗੱਲ ਹੈ। ਅਸੀਂ ਤਾਂ ਨੋਟ ਪੈਸੇ ਵਾਰਦੇ ਹਾਂ ਜਿੰਨੀ ਕਿਸੇ ਦੀ ਸਮਰੱਥ ਹੈ। ਚਲੋ ਕਦੇ ਜ਼ਮਾਨਾ ਸੀ ਲੋਕ ਮੱਝਾਂ, ਗਾਵਾਂ, ਘੋੜੀਆਂ, ਲਵੇਰੀਆਂ ਇਦਾਂ ਦਾ ਕੁਛ ਵਾਰਦੇ ਸਨ, ਪਰ ਆਪਣਾ ਆਪ ਵਾਰਨਾ ਇਹ ਬੜੀ ਬਿਖਮ ਘਾਲਣਾ ਹੈ। ਪਰ ਸਤਿਗੁਰੂ ਕਹਿੰਦੇ ਮੈਂ ਐਸੇ ਜੀਵ ਜਗਿਆਸੂ ਗੁਰਸਿੱਖਾਂ ਤੋਂ ਆਪਣਾ ਆਪ ਵਾਰ ਕੇ ਕੁਰਬਾਨ ਕਰਦਾ। ਕਿੰਨਾਂ ਤੋਂ? ਜਗ ਜੀਵਨ ਮਨ ਵਸਾਵਣਿਆ, ਜਿਨ੍ਹਾਂ ਨੇ ਸੰਸਾਰ ਨੂੰ ਜ਼ਿੰਦਗੀ ਜੀਵਨ ਦੇਣ ਵਾਲੇ ਪਰਮਾਤਮਾ ਨੂੰ ਆਪਣੇ ਮਨ 'ਚ ਵਸਾ ਲਿਆ, ਜਿਨ੍ਹਾਂ ਨੇ ਉਸ ਪਰਮੇਸ਼ਰ ਨੂੰ ਆਪਣੇ ਮਨ 'ਚ ਵਸਾ ਲਿਆ। ਗੁਰੂ ਅਮਰਦਾਸ ਸਾਹਿਬ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ, ਉਹਨਾਂ ਤੋਂ ਬਲਿਹਾਰ ਜਾਣਾ।
ਹਰ ਜਗ ਜੀਵਨ ਨਿਰਭਉ ਦਾਤਾ। ਜਗ ਜੀਵਨ ਜਿਹੜਾ ਉਹ ਕਿਹੋ ਜਿਹਾ, ਪਰਮਾਤਮਾ ਉਹ ਕਿਹੋ ਜਿਹਾ? ਮਹਾਰਾਜ ਕਹਿੰਦੇ ਇੱਕ ਤਾਂ ਨਿਰਭਉ ਹੈ, ਦੂਜਾ ਉਹ ਦਾਤਾ ਹੈ। ਕੱਲਾ ਉਹਨੇ ਜੀਵਨ ਨਹੀਂ ਦਿੱਤਾ, ਜੀਵਨ ਜਿਉਣ ਵਾਸਤੇ ਦਾਤਾਂ ਵੀ ਬੜੇ ਕਮਾਲ ਦੀਆਂ ਦਿੱਤੀਆਂ। ਮੈਂ ਅੱਗੇ ਚੱਲ ਕੇ ਵਿਸਥਾਰ ਚ ਬੇਨਤੀਆਂ ਕਰਾਂਗਾ, ਉਹ ਜਗ ਜੀਵਨ ਕਿਵੇਂ ਹੈ, ਉਹ ਨਿਰਭਉ ਕਿਵੇਂ ਹੈ, ਉਹ ਦਾਤਾ ਕਿਵੇਂ ਹੈ। ਗੁਰਮਤਿ ਸਹਿਜ ਸਮਾਵਣਿਆ। ਗੁਰਮਤਿ ਦਾ ਅਰਥ ਹੈ ਜਿਹੜਾ ਮਨੁੱਖ ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਦੱਸੀ ਹੋਈ ਕਾਰ ਕਰਕੇ, ਗੁਰੂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਣੇ ਮਨ ਵਿੱਚ ਉਸ ਜਗ ਜੀਵਨ ਨਿਰਭਉ ਦਾਤੇ ਨੂੰ ਵਸਾਉਂਦਾ ਹੈ, ਉਹ ਸਦਾ ਹੀ, ਸਹਿਜ ਦਾ ਅਰਥ ਹੈ ਆਤਮਿਕ ਅਡੋਲਤਾ ਵਿੱਚ ਟਿਕਿਆ ਰਹਿੰਦਾ, ਆਨੰਦ ਵਿੱਚ ਟਿਕਿਆ ਰਹਿੰਦਾ। ਹੁਣ ਜਿਹਦੀ ਸਾਂਝ ਹੀ ਪਰਮਾਤਮਾ ਨਾਲ ਪੈ ਗਈ, ਪਰਮਾਤਮਾ ਆਪ ਵੀ ਨਹੀਂ ਡੋਲਦਾ ਤੇ ਜਿਹੜੇ ਉਹਦੇ ਨਾਲ ਜੁੜ ਗਏ ਉਹ ਵੀ ਨਹੀਂ ਡੋਲਦੇ, ਉਹ ਵੀ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਕੇ ਅਡੋਲ ਹੋ ਜਾਂਦੇ ਆ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ। ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਸਹਿਜ ਅਵਸਥਾ ਵਿੱਚੋਂ ਟਿਕ ਜਾਂਦਾ ਹੈ, ਅਡੋਲਤਾ ਵਾਲੀ ਅਵਸਥਾ ਟਿਕ ਜਾਂਦਾ ਹੈ, ਕਿਉਂਕਿ ਜੁੜ ਉਹਦੇ ਨਾਲ ਗਿਆ ਜਿਹੜਾ ਆਪ ਨਹੀਂ ਡੋਲਦਾ, ਜਿਹੜਾ ਇੱਕੋ ਹੀ ਰਸ, ਇੱਕ ਸਮਾਨ ਅੰਤਰ ਰਸ ਵਿੱਚ ਪਰਿਪੂਰਨ ਪਰਮਾਤਮਾ ਵਸਿਆ ਹੋਇਆ ਸਰਵ ਵਿਆਪਕ ਹੈ। ਜਦੋਂ ਉਹਦੇ ਨਾਲ ਜੀਵਨ ਦਾ ਸੰਬੰਧ ਜੁੜ ਜਾਂਦਾ ਹੈ ਤੇ ਇਸ ਜੀਵਨ ਵਿੱਚ ਵੀ ਅਡੋਲਤਾ, ਸਹਿਜ ਅਵਸਥਾ ਆ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਇਹ ਬੜੇ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਹੁਣ ਅਗਲੇ ਬਚਨ ਸੁਣੋ, ਮੈਂ ਆਏ ਮਿਲੋ ਜਗ ਜੀਵਨ ਪਿਆਰੇ। ਸੰਗਤ ਵਿੱਚ ਆ ਕੇ ਸਤਿਗੁਰੂ ਕਹਿੰਦੇ ਆ ਮੈਂ ਆਏ ਮਿਲੋ, ਹੇ ਜਗਤ ਨੂੰ ਜੀਵਨ ਦੇਣ ਵਾਲੇ ਪ੍ਰਮਾਤਮਾ, ਮੈਨੂੰ ਆ ਕੇ ਮਿਲ। ਦੇਖੋ ਸੱਦਾ ਕਿਹਨੂੰ ਦਿੱਤਾ ਜਾ ਰਿਹਾ, ਆਵਾਜ਼ ਕਿਹਨੂੰ ਮਾਰੀ ਜਾ ਰਹੀ ਹੈ, ਅਰਦਾਸ ਕਿਹਦੇ ਅੱਗੇ ਕੀਤੀ ਜਾ ਰਹੀ ਹੈ, ਕਿਹਨੂੰ ਆਵਾਜ਼ਾਂ ਪੈ ਰਹੀਆਂ? ਹੇ ਜਗ ਜੀਵਨ ਪ੍ਰਮਾਤਮਾ, ਸੰਸਾਰ ਨੂੰ ਜੀਵਨ ਦੇਣ ਵਾਲੇ ਵਾਹਿਗੁਰੂ ਪ੍ਰਮਾਤਮਾ, ਆਏ ਮਿਲ, ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਮੈਨੂੰ ਆ ਕੇ ਮਿਲੋ ਤੁਸੀਂ, ਮੈਂ ਤੁਹਾਨੂੰ ਮਿਲਣ ਵਾਸਤੇ ਆਇਆ। ਕਦੇ ਇਹ ਅਰਦਾਸ ਸਾਡੇ ਮਨ ਵਿੱਚੋਂ ਵੀ ਨਿਕਲੇ, ਸਾਡੇ ਹਿਰਦੇ ਵਿੱਚੋਂ ਵੀ ਨਿਕਲੇ। ਚਲੋ ਸੰਗਤ ਵਿੱਚ ਅਸੀਂ ਰੋਜ਼ ਆਉਂਦੇ ਹਾਂ, ਬਹੁਤ ਵੱਡੇ ਭਾਗਾਂ ਦੀ ਗੱਲ ਹੈ, ਪਰ ਸੰਗਤ ਵਿੱਚ ਆ ਕੇ ਮਿਲਣਾ ਕਿਹਨੂੰ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਉ, ਜਗ ਜੀਵਨ ਦਾਤਾ ਪ੍ਰਮਾਤਮਾ, ਉਹ ਗੁਰੂ ਵਿੱਚ ਵੀ ਪ੍ਰਮਾਤਮਾ ਬੈਠਾ ਤੇ ਸੰਗਤ ਵਿੱਚ ਵੀ ਬੈਠਾ, ਪਰ ਅਸੀਂ ਉਹਨੂੰ ਆਵਾਜ਼ ਨਹੀਂ ਮਾਰਦੇ।
ਅਸੀਂ ਆਵਾਜ਼ਾਂ ਉਹਨੂੰ ਮਾਰਦੇ ਹਾਂ ਜਿਹਨੂੰ ਅਸੀਂ ਜਾਣਦੇ ਹਾਂ, ਜਿਹਦਾ ਨਾਮ ਜਾਣਦੇ ਹਾਂ, ਜਿਹਨੂੰ ਅਸੀਂ ਵੇਖਦੇ ਹਾਂ, ਪਰ ਕਦੇ ਇਸ ਜਗ ਜੀਵਨ ਦਾਤੇ ਨੂੰ ਆਵਾਜ਼ ਨਹੀਂ ਮਾਰੀ। ਸਤਿਗੁਰੂ ਅੱਜ ਉਸ ਪਰਮਾਤਮਾ ਨੂੰ ਆਵਾਜ਼ ਮਾਰਨੀ ਸਿਖਾ ਰਿਹਾ, ਮੈਂ ਆਏ ਮਿਲੋ ਜਗ ਜੀਵਨ ਪਿਆਰੇ, ਹਰ ਹਰ ਨਾਮ ਦਇਆ ਮਨ ਧਾਰੇ। ਹੇ ਹਰੀ, ਆਪਣੇ ਮਨ ਵਿੱਚ ਦਇਆ ਧਾਰ ਕੇ ਮੈਨੂੰ ਆਪਣਾ ਨਾਮ ਦੇ। ਕਿਉਂਕਿ ਪਤਾ ਉਸ ਨਾਮੀ ਨੂੰ ਉਹਦੇ ਨਾਮ ਰਾਹੀਂ ਹੀ ਮਿਲਿਆ ਜਾਣਾ ਹੈ, ਨਾਮ ਕਰਕੇ ਮਿਲਿਆ ਜਾਣਾ ਹੈ। ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਨਾਮ ਮਨ ਭੀਜੈ ਜਿਉ। ਗੁਰੂ ਕੋਲ ਆ ਕੇ ਗੁਰੂ ਦੀ ਮੱਤ ਧਾਰਨ ਕਰਕੇ ਮੈਨੂੰ ਇਹ ਨਾਮ ਮਿੱਠਾ ਲੱਗਣ ਲੱਗ ਪਿਆ। ਜਿਨ੍ਹਾਂ ਨੂੰ ਨਾਮ ਮਿੱਠਾ ਲੱਗਣ ਲੱਗ ਪਏ, ਉਹਨਾਂ ਨੂੰ ਦੁਨੀਆ ਦੇ ਰਸ ਫਿੱਕੇ ਲੱਗਣ ਲੱਗ ਪੈਂਦੇ ਆ। ਜਿਹਨੂੰ ਨਾਮ ਵਿੱਚੋਂ ਰਸ ਆਉਣ ਲੱਗ ਪਿਆ, ਨਾਮ ਜਪਦੇ ਜਪਦੇ ਉਸ ਪਰਮਾਤਮਾ ਵਿੱਚ ਲੀਨ ਹੋ ਜਾਂਦੇ ਆ। ਤੇ ਜਿਨ੍ਹਾਂ ਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਨਾਮ ਨਾਲੋਂ, ਜਗ ਜੀਵਨ ਦਾਤੇ ਨਾਲੋਂ ਵਿਛੋੜਾ ਪਾਇਆ। ਚਲੋ ਆ ਹੁਣ ਜੇਠ ਦਾ ਮਹੀਨਾ, ਜਿਹੜਾ ਇਸ ਤੋਂ ਅਗਲਾ ਮਹੀਨਾ ਹਾੜ ਦਾ, ਤੇ ਹਾੜ ਦੇ ਮਹੀਨੇ ਗੁਰੂ ਅਰਜਨ ਸਾਹਿਬ ਨੇ ਕਿਹਾ ਅਸਾੜ ਤਪੰਦਾ ਤਿਸ ਲੱਗੈ, ਹਰ ਨਾਹੁ ਨਾ ਜਿੰਨਾ ਪਾਸ। ਉਹਨਾਂ ਨੂੰ ਹਾੜ ਦਾ ਮਹੀਨਾ ਤਪਾਉਂਦਾ, ਤਪਤ ਲੱਗਦਾ, ਤਪਸ਼ ਉਹਦੇ ਵਿੱਚ ਜਿਹੜੀ ਉਹਨਾਂ ਨੂੰ ਪਰੇਸ਼ਾਨ ਕਰਦੀ ਹੈ। ਕਿੰਨਾਂ ਨੂੰ? ਜਗ ਜੀਵਨ ਪੁਰਖ ਤਿਆਗ ਕੇ ਮਾਣਸ ਸੰਧੀ ਆਸ, ਜਿਨ੍ਹਾਂ ਨੇ ਜਗ ਜੀਵਨ ਦਾਤੇ ਉਸ ਪਰਮਾਤਮਾ ਨੂੰ ਤਿਆਗ ਦਿੱਤਾ, ਇੱਕ ਅਕਾਲ ਪੁਰਖ ਨੂੰ ਤਿਆਗ ਦਿੱਤਾ। ਮਾਣਸ ਸੰਧੀ ਆਸ, ਬੰਦਿਆਂ ਤੇ ਟੇਕਾਂ ਰੱਖ ਲਈਆਂ, ਮਨੁੱਖ ਤੇ ਟੇਕਾਂ ਰੱਖ ਲਈਆਂ, ਰੱਬ ਨੂੰ ਛੱਡ ਕੇ ਕਿਸੇ ਹੋਰ ਤੇ ਟੇਕਾਂ ਰੱਖ ਲਈਆਂ। ਹਾੜ ਦੇ ਮਹੀਨੇ ਵਿੱਚ ਤਨ ਨੇ ਤਾਂ ਤਪਣਾ ਹੀ ਆ, ਉਹਨਾਂ ਦਾ ਮਨ ਵੀ ਜਿਹੜਾ ਉਹ ਉਹ ਸ਼ਾਂਤੀ ਵਿੱਚ ਨਹੀਂ ਰਹਿੰਦਾ, ਉਹਨਾਂ ਦਾ ਮਨ ਵੀ ਭਟਕਦਾ, ਮਨ ਵੀ ਤੜਫਦਾ, ਕਿਉਂਕਿ ਜਗ ਜੀਵਨ ਦਾਤੇ ਨਾਲੋਂ ਵਿਛੋੜਾ ਪਾ ਲਿਆ। ਇਸ ਲਈ ਅਰਦਾਸ ਕਰੀਏ ਕਿ ਸਤਿਗੁਰੂ ਸਾਨੂੰ ਤਾਂ ਤੇਰੀ ਓਟ, ਹੇ ਜਗ ਜੀਵਨ ਦਾਤੇ ਪਰਮਾਤਮਾ, ਜਿੱਥੇ ਤੂੰ ਸੰਸਾਰ ਦਾ ਆਸਰਾ ਹੈ, ਇਸ ਦੁਨੀਆ ਦਾ ਆਸਰਾ ਹੈ, ਤੂੰ ਧਰਤੀ ਦਾ, ਆਕਾਸ਼ ਦਾ, ਪਤਾਲ ਦਾ, ਤਿੰਨਾਂ ਲੋਕਾਂ ਵਿੱਚ ਇਹ ਸਭ ਕੁਝ ਤੇਰੇ ਆਸਰੇ ਖੜਾ ਹੈ। ਤੇ ਮੈਨੂੰ ਵੀ ਤੇਰੀ ਓਟ ਹੈ, ਮੈਨੂੰ ਵੀ ਤੇਰਾ ਹੀ ਆਸਰਾ, ਮੈਨੂੰ ਵੀ ਤੇਰੀ ਟੇਕ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ। ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨਾ ਆਵਈ ਰਸਨਾ ਹਰ ਗੁਣ ਗਾਓ। ਸੇਵਾ ਸੁਰਤ ਨਾ ਜਾਣੀਆਂ ਨਾ ਜਾਪੈ ਆਰਾਧ, ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਹੇ ਅਗਮ ਅਗੋਚਰ ਅਪਰੰਪਰ ਪਾਰ ਬ੍ਰਹਮ ਪਰਮਾਤਮਾ, ਮੈਨੂੰ ਸਿਰਫ ਤੇਰੀ ਓਟ, ਤੇਰਾ ਆਸਰਾ ਹੈ, ਤੇ ਇਹ ਆਸਰਾ ਮੇਰੇ ਹਮੇਸ਼ਾ ਬਣਾ ਕੇ ਰੱਖੀ, ਮੇਰੇ ਸਿਰ ਤੇ ਮੇਰਾ ਭਰਿਆ ਹਮੇਸ਼ਾ ਹੱਥ ਰੱਖੀ, ਕਿਉਂਕਿ ਤੇਰੇ ਆਸਰੇ ਤੋਂ ਬਿਨਾਂ ਮੈਨੂੰ ਕੋਈ ਹੋਰ ਆਸਰਾ ਨਹੀਂ ਹੈ। ਆਸਾ ਕੀ ਵਾਰ ਦੇ ਅੰਦਰ ਵੀ ਪਾਤਸ਼ਾਹ ਨੇ ਕਿਹਾ ਜੇ ਜਗ ਜੀਵਨ ਦਾਤੇ ਨੂੰ ਮਿਲਣਾ ਤੇ ਭਾਈ ਗੁਰੂ ਤੋਂ ਬਿਨਾਂ ਨਹੀਂ ਮਿਲਿਆ ਜਾਣਾ, ਕਿਉਂਕਿ ਉਸ ਜਗ ਜੀਵਨ ਦਾਤੇ ਨੇ ਆਪਣਾ ਆਪ ਗੁਰੂ ਦੇ ਵਿੱਚ ਜਿਹੜਾ ਉਹ ਟਿਕਾ ਕੇ ਰੱਖ ਦਿੱਤਾ। ਜਦੋਂ ਵੀ ਮਿਲਦਾ ਉਹ ਗੁਰੂ ਰਾਹੀਂ ਮਿਲਦਾ, ਜਿਹਨੂੰ ਵੀ ਮਿਲਿਆ ਉਹ ਗੁਰੂ ਦੇ ਰਾਹੀਂ ਮਿਲਿਆ। ਆਸਾ ਦੀ ਵਾਰ ਦੀ ਅਸੀਂ ਇਸ ਛੇਵੀਂ ਪੌੜੀ ਦਾ ਜਦੋਂ ਪਾਠ ਕਰਦੇ ਹਾਂ, ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ, ਸਤਿਗੁਰ ਵਿੱਚ ਆਪ ਰਖਿਓਨ, ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ, ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਗੁਰੂ ਦੇ ਰਾਹੀਂ ਉਸ ਜਗ ਜੀਵਨ ਦਾਤੇ ਨਾਲ ਮਿਲਾਪ ਹੋ ਜਾਂਦਾ ਹੈ ਤੇ ਅੱਗੇ ਵਾਸਤੇ ਵੀ ਜਿਹੜਾ ਉਸ ਜਗ ਜੀਵਨ ਦਾਤੇ ਨੂੰ ਮਿਲਣਾ ਚਾਹੁੰਦਾ ਹੈ ਉਹ ਗੁਰੂ ਦੇ ਰਾਹੀਂ ਹੀ ਮਿਲ ਸਕੇਗਾ, ਕਿਉਂਕਿ ਗੁਰੂ ਵਿੱਚ ਉਸ ਜਗ ਜੀਵਨ ਦਾਤੇ ਨੇ ਆਪਣਾ ਆਪ ਸਤਿਗੁਰ ਵਿੱਚ ਆਪ ਰੱਖਿਆ। ਗੁਰੂ ਦੇ ਇਸ ਸਰਗੁਣ ਸਰੂਪ ਵਿੱਚ ਉਹ ਜਗ ਜੀਵਨ ਦਾਤਾ ਪਰਮਾਤਮਾ ਬੈਠਾ ਹੈ ਤੇ ਜੇ ਉਹਨੂੰ ਮਿਲਣਾ ਚਾਹੁੰਦੇ ਆ ਤਾਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਪਏਗਾ। ਕਬੀਰ ਸਾਹਿਬ ਦਾ ਇੱਕ ਬਚਨ ਬੜਾ ਪਿਆਰਾ, ਉਹਨਾਂ ਨੇ ਵੀ ਗੁਰੂ ਦੇ ਰਾਹੀਂ, ਨਾਮ ਦੇ ਰਾਹੀਂ, ਸ਼ਬਦ ਦੇ ਰਾਹੀਂ, ਸ਼ਬਦ ਦੀ ਕਮਾਈ ਕਰਕੇ, ਨਾਮ ਦੀ ਕਮਾਈ ਕਰਕੇ ਉਸ ਜਗ ਜੀਵਨ ਦਾਤੇ ਨਾਲ ਆਪਣੇ ਜੀਵਨ ਦੀ ਸਾਂਝ ਪਾ ਲਈ। ਅਸਲ ਵਿੱਚ ਜਦੋਂ ਕੋਈ ਰਾਹੀ ਕਿਸੇ ਸਫ਼ਰ ਤੇ ਜਾਂਦਾ ਹੈ ਨਾ, ਉਹ ਦੋ ਤਿੰਨ ਚੀਜ਼ਾਂ ਦਾ ਬੜਾ ਖਿਆਲ ਰੱਖਦਾ ਹੈ। ਇੱਕ ਤਾਂ ਸੋਚਦਾ ਮੇਰੇ ਪੈਰਾਂ 'ਚ ਜੁੱਤੀ ਚੰਗੀ ਹੋਵੇ, ਰਸਤੇ 'ਚ ਕੋਈ ਤੰਗੀ ਨਾ ਦਵੇ, ਪੈਰ ਵੀ ਨਾ ਦੁਖੇ, ਤੇ ਰਸਤੇ ਵਿੱਚ ਕੰਕਰੀਟ ਆਉਣਗੇ, ਕੰਡੇ ਆਉਣਗੇ, ਹੋਰ ਬੜੀਆਂ ਦੁਸ਼ਵਾਰੀਆਂ ਆਉਣਗੀਆਂ।